ਆਪਾਂ ਇਹਨਾਂ ਦੇ ਸਟਾਰਟਿੰਗ ਪ੍ਰਾਈਸ ਦੀ ਗੱਲ ਕਰੀਏ, ਸਟਾਰਟਿੰਗ ਪ੍ਰਾਈਸ ਇਹਨਾਂ ਦਾ ਰਹਿੰਦਾ ਜੀ ਇੱਕ ਹਜ਼ਾਰ ਤੋਂ ਇਹ ਜਿਹੜੇ ਮੈਟ ਆ ਉਹ ਸਟਾਰਟ ਹੋ ਜਾਂਦੇ ਆ।
ਤੇ ਇਹ ਗੋਹਾ
ਖਿੱਚਣ ਦੇ ਕੰਮ ਆਉਂਦਾ, ਇਹ ਮੈਨੂਅਲੀ ਚੱਲਦਾ, ਆਪਣੇ ਹੱਥ ਨਾਲ ਇਹਨੇ ਚੱਲਣਾ, ਕੋਈ ਇਹਦੇ ਵਿੱਚ ਮੋਟਰ ਨਹੀਂ ਲੱਗੀ। ਪਿੱਛੇ ਇਹਦੇ ਦੋ ਟਾਇਰ ਲੱਗੇ ਹੋਏ ਆ। ਜੇ ਆਪਾਂ ਸਭ ਤੋਂ ਸਟਾਰਟਿੰਗ ਪ੍ਰਾਈਸ ਦੀ ਗੱਲ ਕਰੀਏ ਤਾਂ ਪੱਚੀ ਹਜ਼ਾਰ ਤੋਂ ਇਹ ਮਸ਼ੀਨ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ। ਇੱਕ ਸਾਲ ਦੀ ਮੋਟਰ ਦੀ ਵਾਰੰਟੀ ਰਹਿੰਦੀ ਹੈ। ਖੋਸਲਾ ਟੈਕ ਕੰਪਨੀ ਦੀ ਇਹ ਮਸ਼ੀਨ ਹੈ ਜੀ। ਇੱਧਰ ਤੁਸੀਂ ਲੋਗੋ ਵੀ ਦੇਖ ਸਕਦੇ ਹੋ ਕੰਪਨੀ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਰ।
ਮਾਛੀਵਾੜਾ ਸਾਹਿਬ ਦੇ ਵਿੱਚ ਆਪਾਂ ਖੜੇ ਹਾਂ ਤੇ ਲੁਧਿਆਣੇ ਪਹੁੰਚੇ ਸੀਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਡੇਅਰੀ ਦੇ ਰਿਲੇਟਡ ਜਿੰਨੇ ਵੀ ਪ੍ਰੋਡਕਟ ਹੁੰਦੇ ਆ, ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ, ਉਹ ਸਾਰੇ ਆਪਾਂ ਕਵਰ ਕਰਾਂਗੇ, ਉਹਨਾਂ ਦੇ ਪ੍ਰਾਈਸ ਵੀ ਦੱਸਾਂਗੇ। ਤੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਆਪਾਂ ਤੁਹਾਨੂੰ ਮਸ਼ੀਨਾਂ ਦਿਖਾਉਣੇ ਆ। ਆਹ ਜਿਹੜੀਆਂ ਮਸ਼ੀਨਾਂ ਤੁਸੀਂ ਮੇਰੇ ਪਿੱਛੇ ਦੇਖੀ ਜਾਂਦੇ ਹੋ, ਪੱਚੀ ਹਜ਼ਾਰ ਤੋਂ ਇਹਨਾਂ ਦਾ ਜਿਹੜਾ ਪ੍ਰਾਈਸ ਆ ਉਹ ਸ਼ੁਰੂ ਹੋ ਜਾਂਦਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਡਿਟੇਲ ਨਾਲ ਦਿਖਾਉਣਾ। ਬਾਕੀ ਆਪਣੀ ਇਹ ਵੀਡੀਓ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂਜੀ, ਆਪਾਂ ਇਹ ਮਸ਼ੀਨਾਂ ਦੀ ਗੱਲ ਕਰ ਰਹੇ ਸੀਗੇ। ਇਹ ਮਸ਼ੀਨਾਂ ਜਿਹੜੀਆਂ, ਇਹਨਾਂ ਦਾ ਸਾਰਿਆਂ ਦਾ ਪ੍ਰਾਈਸ ਅਲੱਗ-ਅਲੱਗ ਰਹਿੰਦਾ ਕੈਪੈਸਿਟੀ ਦੇ ਹਿਸਾਬ ਨਾਲ। ਜੇ ਆਪਾਂ ਸਭ ਤੋਂ ਸਟਾਰਟਿੰਗ ਪ੍ਰਾਈਸ ਦੀ ਗੱਲ ਕਰੀਏ ਤਾਂ ਪੱਚੀ ਹਜ਼ਾਰ ਤੋਂ ਇਹ ਮਸ਼ੀਨ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ। ਇੱਕ ਸਾਲ ਦੀ ਮੋਟਰ ਦੀ ਵਾਰੰਟੀ ਰਹਿੰਦੀ ਹੈ। ਖੋਸਲਾ ਟੈਕ ਕੰਪਨੀ ਦੀ ਇਹ ਮਸ਼ੀਨ ਹੈ ਜੀ। ਇੱਧਰ ਤੁਸੀਂ ਲੋਗੋ ਵੀ ਦੇਖ ਸਕਦੇ ਹੋ ਕੰਪਨੀ ਦਾ, ਜਮਾਂ ਜੈਨੂਅਨ ਸਾਰੇ ਸਾਰੇ ਸਾਰਾ ਕੁਛ ਹੈ ਜਿਹੜਾ ਇਹਦੇ ਵਿੱਚ, ਕੈਨ ਹੋ ਗਿਆ ਹਨਾ, ਤੇ ਮਸ਼ੀਨ ਹੋ ਗਈ, ਇਹਦੀ ਮੋਟਰ ਹੋ ਗਈ, ਸਾਰਾ ਆਪਣੀ ਕੰਪਨੀ ਦਾ ਹੀ ਹੈ। ਤੇ ਪੱਚੀ ਹਜ਼ਾਰ ਤੋਂ ਇਹਨਾਂ ਦੀ ਕੀਮਤ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ। ਇੱਕ ਤੋਂ ਲੈ ਕੇ ਪੰਦਰਾਂ ਪਸ਼ੂਆਂ ਵਾਸਤੇ ਇਹ ਮਸ਼ੀਨ ਹੈ ਜਿਹੜੀ ਬਹੁਤ ਹੀ ਵਧੀਆ ਕਾਰਗਰ ਸਾਬਿਤ ਹੁੰਦੀ ਹੈ। ਤੇ ਇਸ ਤੋਂ ਇਲਾਵਾ ਜੇ ਆਪਾਂ ਇੱਧਰ ਦੇਖੀਏ, ਆਪਾਂ ਨੂੰ ਇਸ ਸ਼ੋਪ ਦੇ ਉੱਤੋਂ ਮੈਟ ਵੀ ਮਿਲ ਜਾਣਗੇ। ਇਹ ਮੈਟਾਂ ਦੀ ਵੀ ਕੁਆਲਿਟੀ ਦੇ ਹਿਸਾਬ ਨਾਲ ਪ੍ਰਾਈਸ ਰੱਖਿਆ ਗਿਆ। ਜੇ ਆਪਾਂ ਇਹਨਾਂ ਦੇ ਸਟਾਰਟਿੰਗ ਪ੍ਰਾਈਸ ਦੀ ਗੱਲ ਕਰੀਏ, ਸਟਾਰਟਿੰਗ ਪ੍ਰਾਈਸ ਇਹਨਾਂ ਦਾ ਰਹਿੰਦਾ ਜੀ ਇੱਕ ਹਜ਼ਾਰ ਤੋਂ ਇਹ ਜਿਹੜੇ ਮੈਟ ਆ ਉਹ ਸਟਾਰਟ ਹੋ ਜਾਂਦੇ ਆ। ਤੇ ਹੁਣ ਜਿਹੜੀ ਆਹ ਨਿੱਕੀ ਜਿਹੀ ਚੀਜ਼ ਆਪਾਂ ਦੇਖੀ ਜਾਂਦੇ ਹਾਂ ਹਨਾ, ਇਹਦਾ ਕੰਮ ਕੀ ਹੈ? ਇਹ ਜਿਵੇਂ ਗੋਹਾ ਖਿੱਚਣ ਵਾਸਤੇ ਬਾਈ ਹੋਰਾਂ ਨੇ ਬਣਾਈ ਹੈ, ਜਿਨ੍ਹਾਂ ਕੋਲੇ ਘੱਟ ਪਸ਼ੂ ਆ ਹਨਾ, ਫਰਸ਼ ਲੱਗੀ ਹੋਈ ਹੈ ਥੱਲੇ, ਤੇ ਇਹ ਗੋਹਾ ਖਿੱਚਣ ਦੇ ਕੰਮ ਆਉਂਦਾ। ਇਹ ਮੈਨੂਅਲੀ ਚੱਲਦਾ, ਆਪਣੇ ਹੱਥ ਨਾਲ ਇਹਨੇ ਚੱਲਣਾ, ਕੋਈ ਇਹਦੇ ਵਿੱਚ ਮੋਟਰ ਨਹੀਂ ਲੱਗੀ। ਪਿੱਛੇ ਇਹਦੇ ਦੋ ਟਾਇਰ ਲੱਗੇ ਹੋਏ ਆ ਤੇ ਇਹ ਗੋਹਾ ਖਿੱਚਣ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਤੇ ਇੱਧਰ ਆਪਾਂ ਰੇਹੜੀ ਦੀ ਗੱਲ ਕਰੀਏ ਹਨਾ, ਇਹ ਰੇਹੜੀ ਹੈ ਜਿਹੜੀ ਪਲਾਸਟਿਕ ਦੀ ਰੇਹੜੀ ਬਣੀ ਹੋਈ ਹੈ। ਇਹ ਪੈਂਤੀ ਸੌ ਰੁਪਈਆ ਇਹਦਾ ਪ੍ਰਾਈਜ਼ ਹੈ ਜੀ। ਬਾਕੀ ਜੇ ਕਿਸੇ ਵੀ ਵੀਰ ਨੇ ਇਹ ਪ੍ਰੋਡਕਟ ਖਰੀਦਣੇ ਹੋਣ, ਆਪਾਂ ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਦੇ ਦਾਂਗੇ, ਕਾਲ ਕਰਕੇ ਤੁਸੀਂ ਇਹ ਪ੍ਰੋਡਕਟ ਹੈ ਜਿਹੜੇ ਖਰੀਦ ਸਕਦੇ ਹੋ, ਇੱਥੇ ਆ ਕੇ ਵੀ ਖਰੀਦ ਸਕਦੇ ਹੋ। ਮਾਛੀਵਾੜਾ ਸਾਹਿਬ ਦੇ ਵਿੱਚ ਆਪਾਂ ਖੜ੍ਹੇ ਹਾਂ। ਬਾਕੀ ਇਹ ਘਰੇ ਵੀ ਬਾਈ ਹੋਰੀ ਪ੍ਰੋਡਕਟ ਤੁਹਾਨੂੰ ਪਹੁੰਚਾ ਦੇਣਗੇ। ਪੈਂਤੀ ਸੌ ਰੁਪਈਆ ਕੀਮਤ ਹੈ ਜੀ ਇਹਦੀ। ਤੇ ਮੈਟ ਆ ਜਿਹੜੇ ਆਪਾਂ ਦਿਖਾਏ ਸੀ ਤੁਹਾਨੂੰ, ਇੱਕ ਹਜ਼ਾਰ ਤੋਂ ਇਹਨਾਂ ਦੀ ਵੀ ਕੀਮਤ ਸ਼ੁਰੂ ਹੋ ਜਾਂਦੀ ਹੈ।
ਇਸ ਦੇ ਨਾਲ ਨਾਲ ਆਪਾਂ ਨੂੰ ਇਸ ਸ਼ੋਪ ਦੇ ਉੱਤੋਂ ਹਰੇਕ ਪ੍ਰਕਾਰ ਦੇ ਕੰਡੇ ਵੀ ਮਿਲ ਜਾਣਗੇ। ਰੇਟ ਜਿਵੇਂ ਕਿ ਆ ਪੱਚੀ ਸੌ ਦਾ ਹੋ ਗਿਆ, ਇਹਨਾਂ ਦੀ ਕੈਪੈਸਿਟੀ ਵੀ ਉੱਤੇ ਲਿਖੀ ਹੋਈ ਹੈ ਵੀ ਇਹ ਤੀਹ ਕਿਲੋ ਕੈਪੈਸਿਟੀ ਹੈ, ਇਹ ਤੇਈ ਸੌ ਦਾ ਕੰਡਾ ਹੈ। ਅਤੇ ਕੰਡਿਆਂ ਤੋਂ ਇਲਾਵਾ ਇੱਧਰ ਹੋਰ ਮਸ਼ੀਨਾਂ ਪਈਆਂ, ਸਟੀਲ ਦੀਆਂ ਮਸ਼ੀਨਾਂ ਵੀ ਹੈਗੀਆਂ, ਲੋਹੇ ਦੀਆਂ ਮਸ਼ੀਨਾਂ ਵੀ ਹੈ। ਅਤੇ ਆਪਾਂ ਰੇਟ ਤੁਹਾਨੂੰ ਦੱਸੇ ਸੀ, ਜਿਹੜੀ ਲੋਹੇ ਵਾਲੀ ਮਸ਼ੀਨ ਹੈ ਉਹਦਾ ਰੇਟ ਹੈਗਾ ਪੱਚੀ ਸੌ ਤੋਂ ਸਟਾਰਟ, ਸੌਰੀ, ਪੱਚੀ ਹਜ਼ਾਰ ਤੋਂ, ਅਤੇ ਜਿਹੜੀਆਂ ਸਟੀਲ ਵਾਲੀਆਂ ਮਸ਼ੀਨਾਂ ਉਹਨਾਂ ਦਾ ਸਤਾਈ ਹਜ਼ਾਰ ਤੋਂ ਰੇਟ ਸਟਾਰਟ ਹੈ। ਅਤੇ ਡੇਅਰੀ ਦੇ ਰਿਲੇਟਡ ਹੋਰ ਜਿੰਨੀਆਂ ਵੀ ਦਵਾਈਆਂ ਹੁੰਦੀਆਂ ਜਾਂ ਜਿਵੇਂ ਤੇਲ ਹੁੰਦਾ ਹੈ ਨਾ ਮਸ਼ੀਨ ਦੇ ਵਿੱਚ ਪਾਉਣ ਵਾਸਤੇ, ਜਾਂ ਜਿਹੜੀ ਡਿਪ ਸੋਲਿਊਸ਼ਨ ਹੁੰਦੀ ਹੈ, ਦਵਾਈ ਹੁੰਦੀ ਹੈ ਥਣਾਂ ਨੂੰ ਡਿਪ ਕਰਨ ਵਾਸਤੇ, ਮਸਟੈਟਸ ਨੂੰ ਰੋਕਣ ਵਾਸਤੇ, ਮਸਟੈਟਸ ਵਾਸਤੇ ਕਿੱਟਾਂ ਹੁੰਦੀਆਂ ਹੈ ਨਾ ਮਸਟੈਟਸ ਚੈੱਕ ਕਰਨ ਵਾਸਤੇ, ਉਹ ਵੀ ਤੁਹਾਨੂੰ ਮਿਲ ਜਾਣਗੀਆਂ। ਬਾਕੀ ਜਿਹੜੀ ਆਹ ਮਸ਼ੀਨ ਵੇਖੀ ਜਾਂਦੇ ਹੋ, ਇਹ ਖੋਸਲਾ ਟੈਕ ਕੰਪਨੀ ਦਾ ਇੱਕ ਕੋ ਬ੍ਰੈਂਡ ਹੈ, ਉਸ ਦੀ ਇਹ ਮਸ਼ੀਨ ਹੈ। ਇਹਦਾ ਪ੍ਰਾਈਜ਼ ਹੈ ਜਿਹੜਾ ਸਟਾਰਟ ਵੀਹ ਹਜ਼ਾਰ ਤੋਂ ਹੋ ਜਾਂਦਾ। ਅਤੇ ਬਾਕੀ ਜੇ ਵੀ ਕੋਈ ਬੰਦਾ ਪੰਜ ਮਸ਼ੀਨਾਂ ਇਕੱਠੀਆਂ ਲਊਗਾ ਤਾਂ ਉਹਨੂੰ ਹਰੇਕ ਮਸ਼ੀਨ ਦੇ ਪਿੱਛੇ ਦੋ ਹਜ਼ਾਰ ਰੁਪਏ ਦੀ ਛੋਟ ਮਿਲ ਜੂਗੀ। ਅਤੇ ਇੱਧਰ ਆਪਾਂ ਦੁਕਾਨ ਦੀ ਲੋਕੇਸ਼ਨ ਦੇਖ ਸਕਦੇ ਹਾਂ, ਖੋਸਲਾ ਟੈਕ ਮਾਛੀਵਾੜਾ ਸਾਹਿਬ ਦੇ ਵਿੱਚ ਇਹ ਸ਼ੋਪ ਰਹਿ ਜਾਂਦੀ ਹੈ। ਅਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੋਏ ਆ, ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਘਰੇ ਵੀ ਇਹ ਮਸ਼ੀਨਾਂ ਪਹੁੰਚਾ ਦਿੰਦੇ ਜੇ ਕਿਸੇ ਨੇ ਮੰਗਵਾਉਣੀਆਂ ਹੋਣ ਤਾਂ। ਅਤੇ ਹੁਣ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।